ਅੱਜ ਦੀ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚ 100 ਵਿੱਚੋਂ 90 ਲੋਕ ਇਸ ਬਿਮਾਰੀ ਦਾ ਸ਼ਿਕਾਰ ਹੋ ਰਹੇ ਨੇ। ਇਸ ਬਿਮਾਰੀ ਨੇ ਉਹਨਾਂ ਦੇ ਵਿੱਚ ਖੁੱਲ੍ਹ ਕੇ ਜ਼ਿੰਦਗੀ ਜੀਣ ਦੀ ਆਸ ਹੀ ਮੁਕਾ ਦਿੱਤੀ ਹੈ। ਉਹ ਹਰ ਵੇਲੇ ਪਰੇਸ਼ਾਨ ਤੇ ਥੱਕੇ ਟੁੱਟੇ ਰਹਿੰਦੇ ਨੇ। ਇਹ ਬਿਮਾਰੀ ਜਿਹੜੀ ਹੈ, ਇਹ ਮਰਦਾਂ ਦੇ ਮੁਕਾਬਲੇ ਔਰਤਾਂ ਦੇ ਵਿੱਚ ਜ਼ਿਆਦਾ ਪਾਈ ਜਾਂਦੀ ਹੈ ਤੇ ਇਸ ਬਿਮਾਰੀ ਦਾ ਨਾਂ ਹੈ depression. ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸ ਬਿਮਾਰੀ ਬਾਰੇ ਹੀ ਗੱਲ ਕਰਾਂਗੇ, depression ਬਾਰੇ ਗੱਲ ਕਰਾਂਗੇ ਕਿ ਇਸ ਦੇ ਕਾਰਨ ਕੀ ਹੈ, ਇਹ ਹੁੰਦੀ ਕਿਉਂ ਹੈ, ਆਪਾਂ ਨੂੰ ਕਿਵੇਂ ਪਤਾ ਲੱਗਦਾ ਹੈ ਕਿ ਸਾਨੂੰ depression ਹੈ, ਇਹਦੇ ਲੱਛਣ ਕੀ ਨੇ ਤੇ ਆਪਾਂ ਇਹਨੂੰ ਠੀਕ ਕਿਵੇਂ ਕਰ ਸਕਦੇ ਹਾਂ। ਸਿਰਫ ਦਵਾਈਆਂ ਨਹੀਂ ਇਸ ਦਾ ਹੱਲ ਹੁੰਦੀਆਂ, ਕਿਉਂਕਿ ਜਿਹੜੀ ਆਪਾਂ ਦਵਾਈ ਲੈਂਦੇ depression ਦੀ, ਉਹ ਲੌਂਗ ਟਾਈਮ ਤੱਕ ਚੱਲਦੀ ਹੈ। depression ਨੂੰ ਆਪਾਂ ਜਿਵੇਂ ਆਪਾਂ ਸਟਾਰਟਿੰਗ ਆਪਾਂ ਨੂੰ ਲੱਗਦਾ ਕਿ ਆਪਾਂ ਨੂੰ depression ਹੈ, ਤਾਂ ਆਪਾਂ ਇਸ ਨੂੰ ਦੂਰ ਕਿਵੇਂ ਕਰ ਸਕਦੇ ਹਾਂ, ਇਸ ਬਾਰੇ ਆਪਾਂ ਅੱਜ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਆਪਾਂ ਨੂੰ ਪਤਾ ਕਿਵੇਂ ਲੱਗਦਾ ਹੈ, ਯਾਨੀ ਕਿ ਸਿੰਪਟਮਸ ਕੀ ਹੈ, ਇਹਦੇ ਲੱਛਣ ਕੀ ਹੈ ਕਿ ਸਾਨੂੰ depression ਹੋ ਰਿਹਾ ਹੈ। ਨੰਬਰ 1 ਹੈ ਲੰਬੇ ਸਮੇਂ ਲਈ ਉਦਾਸ ਜਾਂ ਫਿਰ ਖਾਲੀ ਆਪਣੇ ਆਪ ਨੂੰ ਮਹਿਸੂਸ ਕਰਨਾ। ਨੰਬਰ 2 ਹੈ ਅੱਖਾਂ ਵਿੱਚ ਹੰਝੂ ਭਰੇ ਰਹਿਣਾ। ਨੰਬਰ 3 ਹੈ ਕਿ ਕਿਸੇ ਵੀ ਕੰਮ ਦੇ ਵਿੱਚ ਇੰਟਰਸਟ ਨਾ ਲੈਣਾ। ਨੰਬਰ 4 ਹੈ ਬਿਨਾਂ ਕਿਸੇ ਕੰਮ ਦੇ ਥਕਾਵਟ ਮਹਿਸੂਸ ਕਰਨਾ ਤੇ ਇੰਜ ਲੱਗਣਾ ਕਿ ਉਸਦੇ ਸਰੀਰ ਦੇ ਵਿੱਚ ਜਿਵੇਂ ਜਾਨ ਹੀ ਨਹੀਂ ਹੈ। ਨੰਬਰ 5 ਹੈ ਨੀਂਦ ਨਾ ਆਉਣਾ। ਨੰਬਰ 6 ਹੈ ਭੁੱਖ ਘੱਟ ਲੱਗਣਾ। ਨੰਬਰ 7 ਹੈ ਕਿ depression ਦੇ ਵਿੱਚ ਜਿਹੜਾ ਬੰਦਾ ਹੁੰਦਾ ਹੈ, ਉਹ ਆਪਣੇ ਆਪ ਨੂੰ ਦੋਸ਼ੀ ਮਹਿਸੂਸ ਕਰਦਾ ਹੈ। ਮੰਨ ਲਓ ਜੇ ਤੋਂ ਕੋਈ ਕੰਮ ਗਲਤ ਹੋ ਜੇ ਤਾਂ ਉਹ ਆਪਣੇ ਆਪ ਨੂੰ ਦੋਸ਼ੀ ਮਹਿਸੂਸ ਕਰਦਾ ਕਿ ਹਾਂ, ਮੇਰੇ ਤੋਂ ਇਹ ਗਲਤ ਹੋ ਗਿਆ, ਤੇ ਉਸ ਦੇ ਵਿੱਚ ਕੀ ਹੈ, ਨਿਰਾਸ਼ਤਾ ਦੀ ਭਾਵਨਾ ਪੈਦਾ ਹੋ ਜਾਂਦੀ ਹੈ। ਨੰਬਰ 8 ਹੈ ਇਸ ਕੰਡੀਸ਼ਨ ਦੇ ਵਿੱਚ ਉਸਦਾ ਸਿਰ ਦਰਦ ਹੁੰਦਾ ਹੈ, ਪਿੱਠ ਦਰਦ ਹੁੰਦੀ ਹੈ ਤੇ ਉਸ ਨੂੰ ਡਾਈਜੈਸ਼ਨ ਦੇ ਸੰਬੰਧੀ, ਯਾਨੀ ਕਿ ਪਾਚਨ ਕਿਰਿਆਵਾਂ ਦੇ ਨਾਲ ਸੰਬੰਧਿਤ ਵੀ ਕਈ ਪ੍ਰੋਬਲਮਸ ਆਉਣ ਲੱਗ ਜਾਂਦੀ ਹੈ। ਨੰਬਰ 9 ਹੈ ਕਿ ਇਸ ਹਾਲਤ ਦੇ ਵਿੱਚ ਵਿਅਕਤੀ ਜਿਹੜਾ ਉਹ ਚਿੜਚਿੜਾ ਮਹਿਸੂਸ ਕਰਦਾ ਹੈ ਤੇ ਉਸ ਨੂੰ ਬੇਚੈਨੀ ਜਿਹੀ ਲੱਗੀ ਰਹਿੰਦੀ ਹੈ। ਨੰਬਰ 10 ਹੈ ਉਸਦੇ ਮਨ ਦੇ ਵਿੱਚ ਖੁਦਕੁਸ਼ੀ ਜਾਂ ਮੌਤ ਦੇ ਖਿਆਲ ਆਉਂਦੇ ਰਹਿੰਦੇ ਹੈ। ਨੰਬਰ 11 ਕੀ ਹੈ, ਉਸਦਾ ਨਾ ਤਾਂ ਕਿਸੇ ਨਾਲ ਬੋਲਣ ਨੂੰ ਜੀ ਕਰਦਾ ਤੇ ਨਾ ਹੀ ਉਸਦਾ ਘਰੋਂ ਬਾਹਰ ਜਾਣ ਨੂੰ ਜੀ ਕਰਦਾ ਹੈ। ਇਹ ਤਾਂ ਆਪਾਂ ਗੱਲ ਕੀਤੀ ਹੈ ਕਿ ਇਹਦੇ ਲੱਛਣ ਕੀ ਹੁੰਦੇ ਆ, ਕਿ ਜਿਸ ਜਿਸ ਵਿਅਕਤੀ ਦੇ ਵਿੱਚ ਇੱਦਾਂ ਦੇ ਲੱਛਣ ਪਾਏ ਜਾਂਦੇ ਤਾਂ ਉਹਨੂੰ depression ਦੀ ਜਿਹੜੇ ਹੁੰਦੇ ਆ ਉਹ ਚਾਂਸਸ ਜ਼ਿਆਦਾ ਹੁੰਦੇ ਨੇ। ਉਹਨਾਂ ਦੇ ਕਾਰਨ ਕੀ ਹੈ, ਇਹ ਹੁੰਦਾ ਕਿਉਂ ਹੈ? ਆਪਾਂ ਪਹਿਲੇ ਇਹਦਾ ਪਹਿਲਾ ਕਾਰਨ ਇਹ ਹੈ ਕਿ ਮੰਨ ਲਓ ਜੇਕਰ ਪਰਿਵਾਰ ਦੇ ਵਿੱਚ ਕਿਸੇ ਜੀਅ ਨੂੰ ਪਹਿਲਾਂ ਤੋਂ depression ਸੀਗਾ, ਯਾਨੀ ਕਿ ਹੈਰੀਡਿਟੀ ਦੇ ਵਿੱਚ ਸੀਗਾ, ਤਾਂ ਫਿਰ ਜਿਹੜੀ depression ਹੋਣ ਦੀ ਸੰਭਾਵਨਾ ਜਿਹੜੀ ਉਹ ਜ਼ਿਆਦਾ ਹੁੰਦੀ ਹੈ। ਨੰਬਰ 2, ਸ਼ੂਗਰ, ਕੈਂਸਰ ਵਰਗੇ ਬਿਮਾਰੀਆਂ ਦੇ ਵਿੱਚ ਵੀ depression ਹੋਣ ਦੇ ਚਾਂਸਸ ਜਿਹੜੇ ਹੁੰਦੇ ਆ ਉਹ ਜ਼ਿਆਦਾ ਹੁੰਦੇ ਆ। ਔਰਤਾਂ ਦੇ ਵਿੱਚ ਘਰ ਦਾ ਅਤੇ ਬਿਜ਼ਨਸ ਦਾ ਦੋਹਾਂ ਦਾ ਕੰਮ ਦਾ ਬੋਝ ਜਿਹੜਾ, ਯਾਨੀ ਕਿ ਪ੍ਰੈਸ਼ਰ ਜਿਹੜਾ ਹੁੰਦਾ ਉਹ ਡਬਲ ਹੋ ਜਾਂਦਾ, ਤਾਂ ਉਸ ਦੇ ਨਾਲ ਵੀ ਕੀ ਹੈ, ਇਹਦੇ ਚਾਂਸਸ ਵੱਧ ਜਾਂਦੇ ਨੇ ਔਰਤਾਂ ਦੇ ਵਿੱਚ depression ਦੇ। ਇਸ ਦਾ ਇੱਕ ਕਾਰਨ ਇਹ ਵੀ ਹੋ ਸਕਦਾ ਹੈ ਕਿ ਜਿਹਦੇ ਘਰ ਦੇ ਵਿੱਚ ਜਿਹੜੀਆਂ ਤਣਾਅਪੂਰਨ ਸਥਿਤੀਆਂ, ਯਾਨੀ ਕਿ ਘਰ ਦੇ ਵਿੱਚ ਘਰੇਲੂ ਝਗੜੇ ਹੋ ਗਏ, ਰਿਸ਼ਤਿਆਂ ਦੇ ਵਿੱਚ ਮੁਸ਼ਕਲਾਂ ਵੱਧ ਜਾਂਦੀਆਂ, ਵੀ ਉਹ ਲੰਮੇ ਸਮੇਂ ਤੋਂ ਮਿਹਨਤ ਕਰ ਰਿਹਾ ਪਰ ਉਸਨੂੰ ਨੌਕਰੀ ਨਹੀਂ ਮਿਲ ਰਹੀ, ਇਹ ਵੀ ਇੱਕ ਇਸ ਦਾ ਕਾਰਨ ਹੋ ਸਕਦਾ ਹੈ। ਲੇਡੀਜ਼ ਦੇ ਵਿੱਚ ਹਾਰਮੋਨਲ ਚੇਂਜਸ, ਕੋਈ ਲੇਡੀ ਪ੍ਰੈਗਨੈਂਟ ਹੈ ਤੇ ਜੇ ਪੀਰੀਅਡਸ ਦੀ ਪ੍ਰੋਬਲਮ ਹੈ ਉਸਨੂੰ, ਜਾਂ ਫਿਰ ਕੀ ਮੀਨੋਪੋਜ਼ ਦੀ ਅਵਸਥਾ ਹੈ, ਤਾਂ ਉਹਦੇ ਵਿੱਚ ਵੀ ਕੀ ਹੁੰਦਾ, ਹਾਰਮੋਨਲ ਚੇਂਜਸ ਹੁੰਦੇ ਆ, ਜਿਸ ਦੇ ਦੌਰਾਨ ਕੀ ਹੈ ਜਿਹੜੀ ਆਪਾਂ ਨੂੰ depression ਦੀ ਪ੍ਰੋਬਲਮ ਜਿਹੜੀ ਹੈ ਉਹ ਹੋ ਸਕਦੀ ਹੈ। ਹੁਣ ਆਪਾਂ ਇਸ ਦੇ ਲੱਛਣ ਜਾਣ ਲਏ, ਇਹਦੇ ਕਾਰਨਾਂ ਦਾ ਆਪਾਂ ਨੂੰ ਪਤਾ ਲੱਗ ਗਿਆ, ਤੇ ਹੁਣ ਆਪਾਂ ਫਾਈਨਲੀ ਗੱਲ ਕਰਾਂਗੇ ਕਿ ਇਹਨੂੰ ਦੂਰ ਕਿਵੇਂ ਕੀਤਾ ਜਾ ਸਕਦਾ ਹੈ। ਨੰਬਰ 1 ਹੈ ਕਿ ਸਿਹਤਮੰਦ ਅਤੇ ਪੌਸ਼ਟਿਕ ਖਾਣਾ, ਯਾਨੀ ਕਿ ਬੈਲੈਂਸ ਡਾਈਟ। ਆਪਾਂ ਨੂੰ ਨਿਊਟ੍ਰੀਸ਼ਨ ਫੂਡ ਖਾਣਾ ਚਾਹੀਦਾ, ਜਿਸ ਦੇ ਵਿੱਚ ਕੀ ਹੈ ਆਇਰਨ, ਕੈਲਸ਼ੀਅਮ, ਮਿਨਰਲਸ ਇਹ ਸਾਰੇ ਸ਼ਾਮਿਲ ਹੋਣ। ਅਤੇ ਇਹ ਜ਼ਿਆਦਾਤਰ ਕਿਹਦੇ 'ਚ ਹੁੰਦੇ ਆ? ਹਰੀਆਂ ਸਬਜ਼ੀਆਂ ਦੇ ਵਿੱਚ ਹੁੰਦੇ ਆ। ਇਹਨਾਂ ਦੇ ਵਿੱਚ ਕੀ ਹੈ, ਸਾਰੇ ਤੱਤ ਮੌਜੂਦ ਹੁੰਦੇ ਆ। ਨੰਬਰ 2 ਕੀ ਡੇਲੀ ਐਕਸਰਸਾਈਜ਼ ਕਰਕੇ, yoga ਕਰਕੇ। ਮੈਂ ਤੁਹਾਨੂੰ ਕੁਝ ਐਕਸਰਸਾਈਜ਼ ਇੱਦਾਂ ਦੀਆਂ ਦੱਸਦੀ ਹਾਂ ਕਿ ਜਿਹਦੇ ਨਾਲ depression ਨੂੰ ਥੋੜ੍ਹਾ ਜਿਹਾ ਘੱਟ ਕੀਤਾ ਜਾ ਸਕਦਾ ਹੈ, ਕਿਉਂਕਿ ਮੇਰੇ ਇੱਕ ਨਜ਼ਦੀਕੀ ਨੂੰ depression ਦੀ ਪ੍ਰੋਬਲਮ ਸੀ ਅਤੇ ਫਿਰ ਅਸੀਂ ਉਹਨਾਂ ਦੀਆਂ ਕੁਝ ਐਕਸਰਸਾਈਜ਼ ਕਰਵਾਈਆਂ, ਜਿਹਦੇ ਨਾਲ ਕੀ ਹੈ ਉਹਨਾਂ ਦੇ ਵਿੱਚ ਕੀ ਹੈ ਮਤਲਬ depression ਜਿਹੜੇ ਆ ਉਹ ਖਤਮ ਹੋ ਗਿਆ। ਪਹਿਲੀ ਐਕਸਰਸਾਈਜ਼, ਹੱਥਾਂ ਨੂੰ ਇੱਦਾਂ ਕਰਕੇ, ਹੱਥਾਂ ਨੂੰ ਵਾਰਮ ਅਪ ਕਰਕੇ ਆਈਜ਼ 'ਤੇ ਰੱਖਣਾ। ਇਹਦੇ ਨਾਲ ਵੀ ਕੀ ਹੈ, ਆਪਣਾ ਜਿਹੜਾ ਦਿਮਾਗ ਦੇ ਵਿੱਚ ਪ੍ਰੈਸ਼ਰ ਪਿਆ ਹੁੰਦਾ ਹੈ, ਮੰਨ ਲਓ ਆਪਾਂ ਜਦੋਂ ਬਹੁਤ ਜ਼ਿਆਦਾ ਟੈਨਸ਼ਨ ਹੁੰਦੀ ਹੈ ਤਾਂ ਆਪਾਂ ਇਸ ਟਾਈਮ ਵੀ ਇਹ ਐਕਸਰਸਾਈਜ਼ ਕਰ ਸਕਦੇ ਹਾਂ। 3-4 ਵਾਰੀ ਕਰੋ, ਤੁਹਾਨੂੰ ਆਪਣੇ ਆਪ ਮਹਿਸੂਸ ਹੋਏਗਾ ਕਿ ਹਾਂ, ਸਾਡਾ ਦਿਮਾਗ ਜਿਹੜਾ ਉਹ ਰਿਲੈਕਸ ਹੋਣਾ ਸ਼ੁਰੂ ਹੋ ਗਿਆ। ਇੱਕ ਆਹ ਵਾਲੀ ਐਕਸਰਸਾਈਜ਼ ਹੋ ਗਈ।
ਇੱਕ ਹੈ ਕਿ ਇੱਥੇ ਹੱਥ ਰੱਖ ਕੇ ਇੱਥੇ
ਇੱਦਾਂ ਆਹ ਵਾਲੀ ਜਿਹੜੀ ਚੀਜ਼ ਹੁੰਦੀ ਹੈ ਇਹਨੂੰ ਪ੍ਰੈਸ਼ਰ ਕਰਨਾ, ਜਿਹੜਾ ਆਪਣਾ ਸਰੀਰ ਆਪਾਂ ਕਹਿੰਦੇ ਕਿ ਆਪਣਾ ਤਾਲੂ ਇੱਥੇ ਹੁੰਦਾ, ਸੈਂਟਰ ਪਾਰਟ ਜਿਹੜਾ ਹੁੰਦਾ ਸਿਰ ਦਾ, ਉਹਦੇ ਦੇ ਉੱਪਰ ਆਪਾਂ ਪ੍ਰੈਸ਼ਰ ਦਿੰਦੇ ਹਾਂ ਇੱਦਾਂ ਕਰਕੇ ਇੱਦਾਂ। ਤੁਸੀਂ ਦੇਖੋਗੇ ਜਦੋਂ ਕਰੋਗੇ ਨਾ, ਫਿਰ ਤੁਹਾਨੂੰ ਰਿਲੈਕਸ ਫੀਲ ਹੋਏਗਾ। ਇੱਕ ਹੁੰਦੀ ਐਕਸਰਸਾਈਜ਼ ਆ ਇੱਦਾਂ ਆਪਣੀ ਨੈਕ ਨੂੰ ਦੋਨੋਂ ਹੈਂਡਸ ਨਾਲ ਪਿੱਛੋਂ ਦੀ ਆਪਾਂ ਗਰਦਨ ਨੂੰ ਇੱਥੋਂ ਐਂ ਲਿਆ ਕੇ, ਇਹਦੇ ਨਾਲ ਕੀ ਆਪਣੇ ਦਿਮਾਗ 'ਤੇ ਟੈਨਸ਼ਨ ਬਣੀ ਹੁੰਦੀ ਹੈ, ਉਹਦੇ ਨਾਲ ਵੀ ਬਹੁਤ ਰਿਲੀਫ ਮਿਲਦਾ। ਜਿਹੜਾ ਗਰਦਨ ਦਾ ਨੈਕ ਦਾ ਐਪ ਹੁੰਦਾ ਨਾ ਪਿੱਛੇ ਪਾਰਟ, ਇੱਦੋਂ ਐਂ ਲਿਆਉਣਾ ਨੇ ਆਹ ਵਾਲੇ ਪੁਆਇੰਟਸ, ਇਹਨੂੰ ਆਪਾਂ ਜਦੋਂ ਐਂ ਕਰਾਂਗੇ ਇੱਦਾਂ ਹਲਕੀ ਹਲਕੀ ਐਕਸਰਸਾਈਜ਼ ਦੇ ਨਾਲ ਆਪਾਂ ਕੀ ਹੈ ਇਸ ਨੂੰ ਦੂਰ ਕਰ ਸਕਦੇ ਹਾਂ। ਇੱਕ ਇੱਦਾਂ ਕਰਕੇ ਦਿਮਾਗ ਤੋਂ ਐਂ ਲੈ ਕੇ ਆਹ ਸੈਂਟਰ ਪੁਆਇੰਟ 'ਚ ਐਂ ਇੱਦਾਂ ਫਿੰਗਰਸ ਕਰਕੇ ਤੁਸੀਂ ਜਦੋਂ ਇਹ ਕਰੋਗੇ ਨਾ, ਤੁਹਾਨੂੰ ਆਪਣੇ ਆਪ ਹੌਲੀ ਹੌਲੀ ਜਦੋਂ ਆਪਾਂ ਡੇਲੀ ਇਸ ਚੀਜ਼ ਨੂੰ ਕਰਾਂਗੇ ਤਾਂ ਤੁਹਾਨੂੰ ਲੱਗੇਗਾ ਕਿ ਹਾਂ, ਜਿਹੜੇ ਸਾਡੇ ਦਿਮਾਗ 'ਤੇ ਪ੍ਰੈਸ਼ਰ ਸੀ ਉਹ ਘੱਟ ਹੋਣਾ ਸ਼ੁਰੂ ਹੋ ਗਿਆ। ਨੰਬਰ 3 ਹੈ ਪੂਰੀ ਨੀਂਦ ਲੈਣੀ, ਯਾਨੀ ਕਿ ਆਪਾਂ ਨੂੰ ਪ੍ਰੋਪਰ ਨੀਂਦ ਚਾਹੀਦੀ ਹੁੰਦੀ ਹੈ। ਕਈ ਕੀ ਕਰਦੇ ਕਿ ਕੰਮ ਦੇ ਵਿੱਚ ਇੰਨਾ ਬਿਜ਼ੀ ਹੁੰਦੇ ਨੇ ਕਿ ਉਹ ਥੋੜ੍ਹੀ ਦੇਰ ਹੀ ਸੌਂਦੇ ਨੇ। ਜੇਕਰ ਆਪਣੀ ਨੀਂਦ ਹੀ ਪੂਰੀ ਨਾ ਹੋਏਗੀ ਤਾਂ ਉਹਦੇ ਨਾਲ ਕੀ ਆਪਣੇ ਸਰੀਰ ਨੂੰ ਬੇਚੈਨੀ ਰਹੇਗੀ। ਇਸ ਲਈ ਕੀ ਹੈ, ਪ੍ਰੋਪਰ ਨੀਂਦ ਲੈਣੀ ਬਹੁਤ ਜ਼ਰੂਰੀ ਹੈ। ਫਰੈਂਡਸ ਅਤੇ ਫੈਮਿਲੀ ਦੇ ਨਾਲ ਟਾਈਮ ਬਿਤਾਉਣਾ। ਆਪਣੀ ਲਾਈਫ ਦੇ ਰੁਝੇਵਿਆਂ ਦੇ ਵਿੱਚੋਂ ਆਪਾਂ ਨੂੰ ਕੁਛ ਟਾਈਮ ਜਿਹੜਾ ਉਹ ਆਪਣੀ ਫੈਮਿਲੀ ਅਤੇ ਫਰੈਂਡਸ ਦੇ ਨਾਲ ਬਿਤਾਉਣਾ ਚਾਹੀਦਾ। ਅਤੇ ਲਾਸਟ ਪੁਆਇੰਟ ਹੈ ਕਿ ਮੈਡੀਟੇਸ਼ਨ ਕਰਕੇ, ਇਕਾਂਤ ਦੇ ਵਿੱਚ ਬੈਠ ਕੇ ਆਪਣੇ ਦਿਮਾਗ ਨੂੰ ਕੰਸੰਟਰੇਟ yoga ਕਰਕੇ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਇੱਦਾਂ।
ਤੁਸੀਂ ਓਮ ਦਾ ਉਚਾਰਨ ਵੀ ਕਰ ਸਕਦੇ ਹੋ, ਕੁਛ ਮਰਜ਼ੀ ਕਰ ਸਕਦੇ ਹੋ। ਲੰਬਾ ਸਾਹ ਲੈ ਕੇ ਓ। ਇਸ ਤਰ੍ਹਾਂ 5 ਮਿੰਟ ਜ਼ਰੂਰ ਮੈਡੀਟੇਸ਼ਨ ਕਰੋ। ਇਹ ਐਕਸਰਸਾਈਜ਼ ਮੈਂ ਦੱਸੀ ਹੈ ਤੇ ਮੈਡੀਟੇਸ਼ਨ, ਨੀਂਦ ਪ੍ਰੋਪਰ ਲਓ ਆਪਣੀ ਤੇ ਕੀ ਆਪਣੇ ਫਰੈਂਡਸ ਨਾਲ, ਫੈਮਿਲੀ ਨਾਲ ਟਾਈਮ ਸਪੈਂਡ ਕਰੋ। ਤਾਂ ਇਹਦੇ ਨਾਲ ਕੀ ਹੈ, ਆਪਣੇ ਜਿਹੜੇ ਦਿਮਾਗ ਦੇ ਵਿੱਚ ਫਾਲਤੂ ਚੱਲ ਰਹੇ ਵਿਚਾਰ ਹੁੰਦੇ ਆ, ਉਹ ਕਿਆ ਘੱਟ ਹੋ ਜਾਂਦੇ। ਯਾਨੀ ਕਿ ਇਸ ਦੇ ਨਾਲ ਆਪਾਂ ਕੀ ਆਪਣੇ depression ਨੂੰ ਦੂਰ ਕਰ ਸਕਦੇ ਹਾਂ, ਕਿਉਂਕਿ ਜੇਕਰ ਆਪਣਾ ਮਾਈਂਡ ਫਰੈਸ਼ ਹੋਏਗਾ ਤਾਂ ਆਪਾਂ ਨੂੰ ਸਭ ਕੁਝ ਅੱਛਾ ਲੱਗੇਗਾ, ਆਪਾਂ ਨੂੰ ਜ਼ਿੰਦਗੀ ਵਧੀਆ ਲੱਗਣ ਲੱਗੇਗੀ। ਜੇਕਰ ਤੁਹਾਨੂੰ ਮੇਰੀਆਂ ਗੱਲਾਂ ਪਸੰਦ ਆਈਆਂ ਹੋਣ, ਮੇਰੀ ਇਹ ਵੀਡੀਓ ਪਸੰਦ ਆਈ ਹੋਵੇ, ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਤੁਸੀਂ ਹੋਰਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈ, ਉਹ ਇਸ ਤੋਂ ਨਿਜਾਤ ਪਾ ਸਕਣ।